ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੱਕ ਕਲਿਆਣ, ਜ਼ਿਲ੍ਹਾ ਫਰੀਦਕੋਟ ਪੈਂਦਾ ਇਸ ਪਿੰਡ ਨੂੰ, ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਦੂਜਾ ਸੂਆ ਗੱਭਣ ਝੋਟੀ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਆ ਸੁਖਰਾਜ ਭੋਮਾਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਲੈਨੇ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆ ਲਾ ਲਓ, ਮੈਂ ਨੱਪ ਕੇ ਨਾ ਇਧਰੋਂ ਐਂ ਕਰਕੇ ਲਾ ਲਓ, ਬਸ ਮੂਹਰਲੇ ਪਾਸੇ ਖੜ ਜਾਓ, ਐਂ ਲੰਮੀ ਖੜੀ ਰਹਿਣ ਦੋ ਮੈਂ ਇਹਨੂੰ।
ਲਓ ਜੀ।
ਜੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਆਪਣਾ ਨਾਮ ਦੱਸਿਓ ਜੀ।
ਨਾਂ ਗੋਲਡੀ ਨੰਬਰਦਾਰ ਜੀ ਪਿੰਡ 'ਚ।
ਗੋਲਡੀ ਨੰਬਰਦਾਰ।
ਹਾਂਜੀ।
ਬਾਈ ਗੋਲਡੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
9478814915।
94788 14915।
14915। ਹਾਂਜੀ।
ਤੇ ਬਾਈ ਝੋਟੀ ਆਪਣੇ ਘਰ ਦੀ ਹੈ ਜੀ?
ਘਰ ਦੀ, ਘਰ ਦੀ।
ਤੇ ਕਿੰਨਵਾਂ ਸੂਆ ਜੀ ਇਹ?
ਇਹ ਦੂਜਾ ਸੂਆ ਸੂਣਾ ਹੈ ਜੀ ਇਹਨੇ।
ਦੂਜਾ ਸੂਣਾ।
ਹਾਂਜੀ।
ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਇਹਨੇ ਤੁਹਾਡੇ ਕੋਲੇ?
ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ ਜੀ।
12 ਲੀਟਰ।
ਹਾਂਜੀ।
ਐਤਕੀ 14 15 ਕੱਢ ਜੂ ਬਈ?
ਐਤਕੀ ਜੀ ਵੱਧ ਕੱਢਣਾ ਚਾਹੀਦਾ ਸਾਡੇ ਹਿਸਾਬ ਨਾਲ, ਚਲੋ 14 15 ਕਹਿ ਦੋ ਤੁਸੀਂ। ਹਾਂਜੀ ਹਾਂਜੀ ਹਾਂਜੀ, ਬਹੁਤ ਸੇਵਾ ਸੇਵਾ ਦੇ ਹਿਸਾਬ ਨਾਲ ਹੀ ਜਿਹੜਾ ਅਗਲਾ ਘਰ ਸੇਵਾ ਕਰੂਗਾ।
ਹਾਂ, ਰਾਜੀ ਪਲੀ ਚੰਗੀ ਆ। ਤੇ ਪਰ ਦੁੱਧ ਜਿਹੜੇ ਪਸ਼ੂ ਪਹਿਲੇ ਸੂਏ 12 ਕੱਢ ਗਿਆ ਨਾ। ਹਾਂਜੀ ਹਾਂਜੀ।
ਠੀਕ ਹੈ।
ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ ਇਹ?
ਦਿਨ ਤਾਂ ਬਸ ਇੱਕ ਦੋ ਹੀ ਹੈ ਜੀ, ਜਮਾਂ ਜਮਾਂ ਪੂਰੇ ਦਿਨਾਂ ਤੇ।
ਪੂਰੇ ਦਿਨਾਂ ਤੇ ਹੀ। ਤੇ ਸੀਮਨ ਵਗੈਰਾ ਬਾਈ ਕੋਈ ਲੱਗਿਆ ਦਾ?
ਸੀਮਨ ਨਹੀਂ, ਡਾਕਟਰ ਬੰਦਾ ਸਾਡਾ ਪਿੰਡ ਦਾ ਹੀ ਹੈ ਜੀ, ਤੇ ਉਹ ਹੁਣ ਉਸੇ ਨੂੰ ਪਤਾ ਜੀ।
ਅੱਛਾ ਜੀ।
ਲਾਇਆ ਵਧੀਆ ਪੂਰਾ ਚੰਗਾ ਉਹਨੂੰ, ਮੈਂ ਕਿਹਾ ਪੂਰਾ ਚੰਗਾ ਲਾ ਦੀ ਵੀ ਪੈਸਿਆਂ ਦੀ ਕੋਈ ਗੱਲ ਨਹੀਂ, ਸੀਮਨ ਚੰਗਾ ਲਾ ਦੀ।
ਹਾਂਜੀ ਹਾਂਜੀ।
ਉਹ ਮੈਨੂੰ ਉਹਨੇ ਉਹਦਾ ਉਹ ਨਹੀਂ ਦਿੱਤਾ ਹੈਗਾ ਕਾਰਡ ਕੂੜ, ਬਸ ਐਂ ਹੈ, ਕੋਈ ਪਤਾ ਨਹੀਂ।
ਉਹ ਇੱਥੇ ਕਿਤੇ ਰੱਖ ਕੇ ਭੁੱਲ ਗਏ ਹੋਵੋਗੇ ਤੁਸੀਂ। ਠੀਕ ਹੈ ਜੀ।
ਹਾਂਜੀ,
ਲਓ ਵੀ ਸੱਜਣੋ, ਹੁਣ ਤੁਹਾਨੂੰ ਮੱਝ ਦਿਖਾਉਣੇ ਆ। ਸਿੰਗ ਭਾਵੇਂ ਥੋੜਾ ਜਿਹਾ ਖੁੱਲਾ, ਪਿੱਛੋਂ ਹੋ ਕੇ ਮੁੜਿਆ, ਦੇਖ ਸਕਦੇ ਹੋ ਤੁਸੀਂ। ਤੇ ਥਣ ਹਵਾਨੇ ਦੀ ਬਹੁਤ ਚੰਗੀ ਆ। ਆ ਕੇ ਤੁਸੀਂ ਦੇਖੋਗੇ ਤਾਂ ਹਰ ਪੱਖ ਤੋਂ ਤੁਹਾਨੂੰ ਝੋਟੀ ਪਸੰਦ ਆਊਗੀ। ਦੇਖ ਸਕਦੇ ਹੋ ਮੋਟਾ ਮੋਟਾ ਥਣ ਆ, ਵਿੱਥ ਚੰਗੀ ਆ ਤੇ ਲੇਵੇ ਦਾ ਆਕਾਰ ਬਹੁਤ ਵੱਡਾ ਦੋਸਤੋ। ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ, ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਵਾਂਗੇ, ਦੇਖ ਸਕਦੇ ਹੋ ਤੁਸੀਂ।
ਤੋਰਾਂ ਹੀ
ਹਾਂਜੀ, ਤੋਰੋ ਬਾਈ। ਲਓ ਵੀ ਮਿੱਤਰੋ, ਛੋਟਾ ਹਾਥੀ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ, ਐਡੀ ਮੱਲੀ ਆ, ਦੇਖ ਸਕਦੇ ਹੋ। 16 17 ਲੀਟਰ ਦੁੱਧ ਇਹਦੇ ਮੂਹਰੇ ਕੁਝ ਵੀ ਨਹੀਂਗਾ।
ਪੈਸੇ
ਤੋਰੋ ਬਾਈ ਜੀ, ਤੋਰਿਓ ਜੀ।
ਆ ਵੀ
ਲਓ ਵੀ ਮਿੱਤਰੋ, ਆ ਕੇ ਤੁਸੀਂ ਦੇਖੋਗੇ ਤੁਹਾਡੀ ਰੂਹ ਖੁਸ਼ ਹੋ ਜੂਗੀ ਦੋਸਤੋ। ਮੋੜ ਲਓ ਜੀ।
ਆ ਜਾ ਵੀ।
ਦੁੱਧ ਦੋਸਤੋ ਹਵਾਨੇ ਨੇ ਕੱਢਣਾ ਹੁੰਦਾ ਤੇ ਹਵਾਨਾ ਬਹੁਤ ਸਾਫ ਸੁਥਰਾ ਹੈ।
ਮੱਲਾਂ ਵਾਂਗੂ ਤੁਰਦੀ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਵੱਡੇ ਹਵਾਨੇ ਚ ਜੀ। ਬੰਦ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਵੀਰੇ ਕੋਈ ਗੱਲ ਨਹੀਂ, ਜਿਹੜਾ ਵੀਰ ਫੋਨ ਕਰੂਗਾ ਤੇ ਫੋਨ ਤੇ ਕਰ ਲਾਂਗੇ, ਕੋਈ ਗੱਲ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਸੱਜਣੋ, ਜਾਇਜ਼ ਮੁੱਲ ਹੋਊਗਾ, ਫੋਨ ਤੁਸੀਂ ਕਰਨਾ। ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਜੇ ਕੋਈ ਝੋਟੀ ਹੈ ਤੁਹਾਨੂੰ ਪਸੰਦ ਆਉਂਦੀ ਆ, ਆ ਕੇ ਵੀ ਤੁਸੀਂ ਦੇਖ ਸਕਦੇ ਆ, ਚੈੱਕ ਪਾਸ ਕਰ ਸਕਦੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।